ਬਾਬਾ ਸਾਹਿਬ ਦੀ ਸੋਚ ਤੇ, ਬਾਬਾ ਸਾਹਿਬ ਦੀ ਸੋਚ ਤੇ, ਬਾਬਾ ਸਾਹਿਬ ਅਮਰ ਰਹੇ, ਬਾਬਾ ਸਾਹਿਬ ਦੀ ਸੋਚ ਤੇ।
ਜੀ, ਨਾਮ ਤੇ ਅਹੁਦਾ?
ਮੈਂ ਸੰਦੀਪ ਭਾਰਤੀ, ਮੰਡਲ ਪ੍ਰਧਾਨ ਸ਼ਹਿਰੀ, ਭਾਰਤੀ ਜਨਤਾ ਪਾਰਟੀ ਸਮਰਾਲਾ।
ਅੱਜ ਜੋ ਰੋਸ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਬਾਬਾ ਸਾਹਿਬ ਅੰਬੇ- ਅੰਬੇਦਕਰ ਜੀ ਦਾ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਸ ਦੇ ਪਿੱਛੇ ਕਿਸ ਦੀ ਸਾਜ਼ਿਸ਼ ਹੈ, ਇਸ ਦਾ ਪੂਰਾ ਖੁਲਾਸਾ ਹੋਣਾ ਚਾਹੀਦਾ ਹੈ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਦੋਸ਼ੀ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਯਾਨੀ ਕਿ ਇਹ ਸਾਡੇ ਪੂਰੇ ਪੰਜਾਬ ਕੀ, ਪੂਰੇ ਸ਼ਹਿਰ ਲਈ, ਪੂਰੇ ਇੰਡੀਆ ਲਈ, ਪੂਰੇ ਦੇਸ਼ ਲਈ ਬਹੁਤ ਹੀ ਮੰਦਭਾਗੀ ਇਹ ਘਟਨਾ ਕੀਤੀ ਗਈ ਹੈ। ਇਸ ਦਾ ਅੰਜਾਮ ਜ਼ਰੂਰ ਹੋਣਾ ਚਾਹੀਦਾ ਹੈ, ਉਹਨੂੰ ਸ- ਦੋਸ਼ੀ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ।
ਅੱਜ ਦਾ ਪੂਰਾ ਜਿਹੜਾ ਰੋਸ ਮਾਰਚ ਆ, ਉਹ ਸਮਰਾਲਾ ਹਲਕੇ ਦੇ ਸਮੂਹ ਨਗਰ ਨਿਵਾਸੀਆਂ ਵੱਲੋਂ, ਵੱਖ-ਵੱਖ ਰਾਜਨੀਤਿਕ ਪਾਰਟੀਆਂ, ਸਮਾਜਿਕ, ਆਰਥਿਕ ਜਥੇਬੰਦੀਆਂ ਵੱਲੋਂ ਕੀਤਾ ਗਿਆ, ਕਿਉਂਕਿ ਬਾਬਾ ਸਾਹਿਬ ਆਧੁਨਿਕ ਭਾਰਤ ਦੇ ਨਿਰਮਾਤਾ ਨੇ। ਉਹਨਾਂ ਦੀ ਪ੍ਰਤਿਮਾ ਨਾਲ ਜੋ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਉਹ ਸਾਰਾ ਸਮਾਜ ਏ ਉਸ ਦੇ ਖਿਲਾਫ ਉਸੇ ਦਿਨ ਤੋਂ ਰੋਜ਼ ਕੋਈ ਨਾ ਕੋਈ ਰੋਸ ਮੁਜ਼ਾਹਰੇ ਤੇ ਕੱਲ ਬੰਦ ਦੀ ਕਾਲ ਵੀ ਦਿੱਤੀ ਗਈ ਸੀਗੀ, ਕਿਉਂਕਿ ਅਸੀਂ ਚਾਹੇ ਉਹ ਕਲਪਰੇਟ ਫੜ ਲਿਆ, ਲੇਕਿਨ ਅਸੀਂ ਚਾਹੁੰਦੇ ਆ ਜਿਹੜੇ ਅਸਲ ਸਾਜ਼ਿਸ਼ਕਾਰ ਨੇ, ਜਿਨ੍ਹਾਂ ਨੇ ਪੂਰੇ ਪੰਜਾਬ 'ਚ ਅਜਿਹੇ ਹਾਲਾਤ ਪੈਦਾ ਕੀਤੇ ਨੇ ਵੀ ਆਪਸੀ ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਕਿਸੇ ਇੱਕ ਸਮਾਜ ਦੇ ਨਹੀਂ ਹੈ। ਜੇ ਅੱਜ ਪੂਰਾ ਭਾਰਤ ਪੂਰੇ ਵਰਲਡ ਦੀ ਤੀਜੀ ਸ਼ਕਤੀ ਬਣਨ ਜਾ ਰਿਹਾ, ਤਾਂ ਬਾਬਾ ਸਾਹਿਬ ਨੇ ਜੋ ਸੰਵਿਧਾਨ ਭਾਰਤ ਨੂੰ ਦਿੱਤਾ, ਉਸ ਦੇ ਬਲਬੂਤੇ ਤੇ ਹੀ ਅਸੀਂ ਖੜੇ ਹਾਂ ਅੱਜ। ਲੇਕਿਨ ਜਿਹੜੀਆਂ ਸਰਕਾਰਾਂ ਨੇ, ਉਹ ਦਿਨ ਪ੍ਰਤੀ ਦਿਨ ਮਲਜ਼ੂਮਾਂ ਨਾਲ, ਜਿਹਨੇ ਜਿਨ੍ਹਾਂ ਲਈ ਬਾਬਾ ਸਾਹਿਬ ਨੇ ਐਡਾ ਬੜਾ ਸੰਵਿਧਾਨ ਲਿਖਿਆ, ਉਹਨਾਂ ਨਾਲ ਜੋ ਕੁਝ ਕਰਦੀਆਂ ਨੇ ਔਰ ਉਹਨਾਂ ਨੂੰ ਇੱਕ ਸਮਾਜ ਦੇ ਪ੍ਰਤੀਨਿਧ ਬਣਾ ਕੇ ਰੱਖਤਾ। ਇਸ ਲਈ ਅਸੀਂ ਅੱਜ ਦੀ ਇਹ ਜਿਹੜਾ ਰੋਸ ਮਾਰਚ ਆ, ਉਸ ਦੇ ਜ਼ਰੀਏ ਦੱਸਣਾ ਚਾਹੁੰਦੇ ਆ ਸਰਕਾਰਾਂ ਨੂੰ ਬਈ ਜਿਹੜਾ ਪਚਾਸੀ ਪਰਸੈਂਟ ਸਮਾਜ ਆ, ਉਹ ਜਾਗ ਗਿਆ, ਜਿਹੜਾ ਨੂੰ ਤੁਸੀਂ ਗੁਲਾਮ ਬਣਾ ਕੇ ਰੱਖਿਆ ਸੀ। ਔਰ ਸਰਕਾਰਾਂ ਨੇ ਜਿਹੜੀਆਂ, ਉਹ ਹੁਣ ਉਹੋ ਜਿਹੀਆਂ ਚੁਣੀਆਂ ਜਾਣਗੀਆਂ ਆਉਣ ਵਾਲੇ ਸਮੇਂ 'ਚ ਬਈ ਜਿਹੜੀ ਆਮ ਆਦਮੀ ਦੀ ਗੱਲ ਕਰਨਗੀਆਂ, ਆਮ ਬੰਦੇ ਨਾਲ ਖੜਨਗੀਆਂ। ਇਸ ਲਈ ਅੱਜ ਦਾ ਜਿਹੜਾ ਰੋਸ ਮਾਰਚ ਆ ਸਾਡਾ, ਉਹ ਜਿਹੜੇ ਕਲਪਰੇਟ ਨੇ, ਅਸਲ ਸਜ਼ਾਕਾਰ ਨੇ, ਅਸਲ ਸਾਜ਼ਿਸ਼ਕਾਰ ਨੇ, ਉਹਨਾਂ ਨੂੰ ਬੇਨਕਾਬ ਕਰਨ ਦਾ ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਬੇਨਕਾਬ ਕਰਕੇ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਦਿੱਤੀ ਜਾਵੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਅਜੇ ਦਲਵੀਰ ਸਿੰਘ ਮੜਿਆਲਾ, ਹਲਕਾ ਇੰਚਾਰਜ ਬਹੁਜਨ ਸਮਾਜ ਪਾਰਟੀ ਸਮਰਾਲਾ।
ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਛੱਬੀ ਜਨਵਰੀ ਨੂੰ ਘਟਨਾ ਹੋਈ ਹੈ ਅੰਮ੍ਰਿਤਸਰ ਵਿਖੇ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤ ਦੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਸ਼ਰਾਰਤੀ ਅਨਸਰ ਵੱਲੋਂ। ਲੇਕਿਨ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਇੱਕ ਪਾਸੇ ਤਾਂ ਅਸੀਂ ਕਹਿੰਦੇ ਵੀ ਛੱਬੀ ਜਨਵਰੀ ਸਾਡਾ ਸੰਵਿਧਾਨ ਲਾਗੂ ਹੋਇਆ, ਉਸੇ ਦਿਨ ਲੋਕ ਭਾਰਤ ਦੇਸ਼ ਦੀ ਧਰਤੀ ਤੇ ਖੁਸ਼ੀਆਂ ਮਨਾ ਰਹੇ ਨੇ ਕਿ ਸਾਡਾ ਦੇਸ਼ ਆਜ਼ਾਦ ਹੋ ਗਿਆ, ਸਾਡਾ ਆਪਣਾ ਸੰਵਿਧਾਨ ਬਣ ਗਿਆ। ਪਰ ਉਸੇ ਦਿਨ ਸ਼ਰਾਰਤੀ ਅਨਸਰ ਵੱਲੋਂ ਜਿਹੜੀ ਇਹ ਘਟਨਾ ਕੀਤੀ ਗਈ ਹੈ, ਇਹ ਕਿਸੇ ਦੀ ਸਾਜ਼ਿਸ਼ ਹੈ, ਸਾਜ਼ਿਸ਼ ਤੋਂ ਬਿਨਾਂ ਨਹੀਂ ਇਹ ਕੰਮ ਹੋਇਆ। ਲੇਕਿਨ ਸਾਡੀ ਅਸੀਂ ਇਹ ਬੇਨਤੀ ਕਰਨੀ ਚਾਹਾਂਗਾ ਕਿ ਅੱਜ ਸਮਰਾਲੇ ਦੇ ਅੰਦਰ ਪੂਰੀਆਂ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਵੱਲੋਂ ਜਿਹੜਾ ਇਕੱਠ ਕਰਕੇ ਸਮਰਾਲਾ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਅਸੀਂ ਇੱਥੇ ਬੇਨਤੀ ਕਰਨੀ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਕਿ ਜਿਹੜੇ ਸ਼ਰਾਰਤੀ ਅਨਸਰ ਨੇ ਇਹਨਾਂ ਨੂੰ ਨੱਥ ਪਾਈ ਜਾਵੇ। ਅੱਜ ਕੋਈ ਪਹਿਲਾ ਚਾਂਸ ਨਹੀਂ ਹੋਇਆ, ਇਹ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਚਾਂਸ ਭਾਰਤ ਦੇਸ਼ ਦੀ ਧਰਤੀ ਤੇ ਹੋ ਗਏ, ਪੰਜਾਬ ਤੇ ਵੀ ਹੋ ਗਿਆ। ਇੱਕ ਪਾਸੇ ਤਾਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ ਪੰਜਾਬ ਦੇ ਅੰਦਰ ਆਪਣੇ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਫੋਟੋ ਲਾ ਰੱਖੀ ਹੈ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਫੋਟੋ ਲਾ ਰੱਖੀ ਹੈ, ਲੇਕਿਨ ਚੱਲਦੇ ਉਸ ਵਿਚਾਰਧਾਰਾ ਦੇ ਉਲਟ ਨੇ। ਸੋ ਇੱਥੇ ਮੈਂ ਇਹੀ ਕਹਿਣਾ ਚਾਹਾਂਗਾ ਪੰਜਾਬ ਸਰਕਾਰ ਨੂੰ ਕਿ ਇਹਦੀ ਸਖਤੀ ਨਾਲ ਇਹਦੀ ਛਾਣਬੀਣ ਕੀਤੀ ਜਾਵੇ। ਜਿਹੜਾ ਸ਼ਰਾਰਤੀ ਅਨਸਰ ਆ, ਜਿਹਨੇ ਹਰਕਤ ਕੀਤੀ ਆ, ਬਹੁਤ ਮੰਦਭਾਗੀ ਹਰਕਤ ਆ ਜਿਹੜੀ ਇਹਨੂੰ ਇਹਦੀ ਜਿਹੜੀ ਕੀਤੀ ਆ, ਤੇ ਇਹਦੇ ਚੰਗੀ ਤਰ੍ਹਾਂ ਛਾਣਬੀਣ ਕਰਕੇ ਇਹਦਾ ਪਤਾ ਲੱਗਣਾ ਚਾਹੀਦਾ ਇਹਦੇ ਪਿੱਛੇ ਕਿਹਦਾ ਹੱਥ ਹੈ ਇਹਦੇ ਪਿੱਛੇ, ਕਿਉਂਕਿ ਉਹ ਇੱਕ ਜਿਹੜਾ ਚੌਵੀ ਸਾਲ ਦਾ ਨੌਜਵਾਨ ਦੱਸਣ ਦੇ ਵਿੱਚ ਪਤਾ ਲੱਗਾ ਕਿ ਤਿੰਨ ਮਹੀਨੇ ਦੁਬਈ ਦੇ ਵਿੱਚੋਂ ਆਇਆ, ਉਹਨੂੰ ਇਸ ਬਾਰੇ ਬਿਲਕੁਲ ਨੌਲੇਜ ਨਹੀਂ ਹੈ, ਉਹਨੂੰ ਗਿਆਨ ਹੀ ਨਹੀਂ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਕੀ ਚੀਜ਼ ਨੇ। ਲੇਕਿਨ ਉਹਨੂੰ ਭੜਕਾਇਆ ਗਿਆ, ਭੜਕਾ ਕੇ ਉਹਨੂੰ ਉਸ ਬਾਬਾ ਸਾਹਿਬ ਦੇ ਪ੍ਰਤਿਮਾ ਤੇ ਭੇਜਿਆ ਗਿਆ। ਤੋ ਇਹਦੇ ਪਿੱਛੇ ਕਿਸੇ ਤਕੜੇ ਸਾਜ਼ ਤਕੜੀ ਸਾਜ਼ਿਸ਼ ਸਰਕਾਰ ਦੀ ਵੀ ਹੋ ਸਕਦੀ ਆ, ਕੋਈ ਸਰਕਾਰ ਦਾ ਬੰਦਾ ਵੀ ਹੋ ਸਕਦਾ, ਕੋਈ ਹੋਰ ਵੀ ਕਿਸੇ ਕਿਸੇ ਕਿਸਮ ਦਾ ਬੰਦਾ ਹੋ ਸਕਦਾ। ਤੋ ਮੈਂ ਇੱਥੇ ਹੀ ਕਹਿਣਾ ਚਾਹਾਂਗਾ ਪੰਜਾਬ ਸਰਕਾਰ ਨੂੰ ਕਿ ਇਹਦੇ ਵਿੱਚ ਜਿਹਦੀ ਵੀ ਸ਼ਰਾਰਤ ਜਿਹੜੀ ਵੀ ਕੀਤੀ ਆ ਉਹਨੂੰ ਪੂਰੀ ਘੋਖ ਕਰਕੇ। ਮੈਂ ਤੁਹਾਨੂੰ ਇੱਕ ਬੇਨਤੀ ਇੱਥੇ ਹੋਰ ਕਰਨੀ ਚਾਹਾਂਗਾ ਕਿ ਇਹ ਜਦੋਂ ਦੇਸ਼ ਆਜ਼ਾਦ ਹੋਇਆ, ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਕਿਉਂ ਮੈਂ ਇਹ ਗੱਲ ਹਰ ਕਿਉਂ ਮੇਰਾ ਇੱਕ ਮੈਂ ਰਾਜਨੀਤਿਕ ਪਲੇਟਫਾਰਮ ਕਰਕੇ ਗੱਲ ਕਰਦਾ ਹੁੰਦਾ ਕਿ ਸਾਨੂੰ ਬਾਬਾ ਸਾਹਿਬ ਦੇ ਪ੍ਰਤਿਮਾ ਵੱਲ ਕੋਈ ਝਾਕ ਵੀ ਨਹੀਂ ਸਕਦਾ। ਜੇ ਅਸੀਂ ਸਾਡਾ ਸਮਾਜ ਇਕੱਠਾ ਹੋ ਜਾਵੇ, ਸਾਡਾ ਸਮਾਜ ਇੱਕ ਪਲੇਟਫਾਰਮ ਤੇ ਇਕੱਠਾ ਹੋ ਜਾਵੇ। ਲੇਕਿਨ ਅਸੀਂ ਅੱਜ ਵੀ ਜਿਹੜੇ ਖੜੇ ਹਾਂ ਸਾਰੇ ਅਲੱਗ-ਅਲੱਗ ਜਥੇਬੰਦੀਆਂ ਦੇ ਆ, ਲੇਕਿਨ ਹੈ ਅਸੀਂ ਸਾਰੇ ਦਲਿਤ, ਹੈ ਅਸੀਂ ਇੱਕੋ ਸਮਾਜ ਦੇ, ਪਰ ਜੇ ਅਸੀਂ ਸਾਰੇ ਇਕੱਠੇ ਹੋ ਜਾਈਏ ਆਪਣੇ ਦੇਸ਼ ਦੇ ਵਿੱਚ, ਭਾਰਤ ਦੇਸ਼ ਦੀ ਧਰਤੀ ਤੇ ਪੂਰੇ ਦੇਸ਼ ਦੇ ਵਿੱਚ ਆਪਣਾ ਰਾਜ ਲੈ ਕੇ ਆ ਜਾਈਏ, ਤਾਂ ਕਿਸੇ ਦੀ ਕੋਈ ਹਿੰਮਤ ਨਹੀਂ ਬਾਬਾ ਸਾਹਿਬ ਦੇ ਸੰਵਿਧਾਨ ਵੱਲ ਜਾਂ ਸੰਵਿਧਾਨ ਦੇ ਬਾਬਾ ਸਾਹਿਬ ਦੀ ਪ੍ਰਤਿਮਾ ਵੱਲ ਕੋਈ ਝਾਕ ਸਕੇ। ਸੋ ਮੈਂ ਇੱਥੇ ਸਾਰੇ ਸਮਾਜ ਨੂੰ ਇਹੀ ਬੇਨਤੀ ਕਰਨੀ ਚਾਹਾਂਗਾ ਕਿ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਹੋਣਾ ਚਾਹੀਦਾ, ਇਕੱਠੇ ਹੋ ਕੇ ਬਾਬਾ ਸਾਹਿਬ ਦੇ ਸੁਪਨਿਆਂ ਦੀ ਸਰਕਾਰ ਬਣਾਉਣੀ ਚਾਹੀਦੀ ਹੈ, ਫੇਰ ਹੀ ਸਾਡਾ ਭਲਾ ਹੋ ਸਕਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਡਾਕਟਰ ਸੋਹਣਾ ਲੱਗਣ, ਪ੍ਰਧਾਨ ਸਮਾਜਵਾਦੀ ਪਾਰਟੀ ਪੰਜਾਬ। ਅੱਜ ਦਾ ਜੋ ਧਰਨਾ ਅਸੀਂ ਸਾਰੇ ਸਮਾਜ ਜਥੇਬੰਦੀਆਂ ਨੇ ਕੀਤਾ ਹੈ, ਸਮਰਾਲੇ ਸ਼ਹਿਰ ਦੇ ਵਿੱਚ ਜੋ ਰੋਸ ਪ੍ਰਦਰਸ਼ਨ ਕੀਤਾ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਜੋ ਬੁੱਤ ਉੱਤੇ ਉਹਨਾਂ ਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੋੜਨ ਦੀ ਕੋਸ਼ਿਸ਼ ਕੀਤੀ ਹੈ, ਉਸ ਦੇ ਅਸੀਂ ਬਰਖਲਾਫ ਕੀਤਾ ਹੈ। ਔਰ ਮੈਂ ਪੰਜਾਬ ਸਰਕਾਰ ਤੋਂ, ਭਾਰਤ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ, ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹਾ ਬੰਦਾ ਇਹੋ ਜਿਹਾ ਕਦਮ ਨਾ ਚੁੱਕੇ। ਜੈ ਭੀਮ, ਜੈ ਭਾਰਤ।